ਦਾਨ ਤੇ ਬੜਾ ਕਰਦਾ ਜਪ ਨਹੀਂ ਕਰਦਾ ਇਸ ਦਾਨ ਦੇ ਚੋਂ ਅਭਮਾਨ ਪੈਦਾ ਹੋਵੇਗਾ ਹੰਕਾਰ ਦੀ ਬਦਬੂ ਆਵੇਗੀ ਨਿਰੰਕਾਰ ਦੀ ਸੁਗੰਧੀ ਨੇ ਸੇਵਾ ਤੇ ਬੜੀ ਕਰਦਾ ਜਪ ਨਹੀਂ ਕਰਦਾ ਇਹਦੀ ਸੇਵਾ ਦੇ ਚ ਵੀ ਕਠੋਰਤਾ ਹੋਵੇਗੀ ਦਇਆ ਨੇ ਪਾਠ ਤੇ ਬੜਾ ਕਰਦਾ ਪਰ ਮਨ ਨੂੰ ਨਹੀਂ ਜੋੜਦਾ ਅਗਿਆਨਤਾ ਬਣੀ ਰਹੇਗੀ ਬਣੀ ਰਹੇਗੀ ਜਿਵੇਂ ਭੋਜਨ ਦੀ ਥਾਲੀ ਸਾਰਾ ਦਿਨ ਮੇਰੇ ਹੱਥੇ ਚ ਹੋਵੇ ਮੇਰੀ ਭੁੱਖ ਤੇ ਨਹੀਂ ਮਿਟੇਗੀ ਭੁੱਖ ਤੇ ਮਿਟੇਗੀ ਕారణ ਸਾਰਾ ਦਿਨ ਜ਼ਬਾਨ ਨਾਲ ਮੈਂ ਬਾਣੀ ਪੜ ਰਿਆ ਇਸ ਵਿੱਚ ਮੇਰਾ ਮਨ ਨਹੀਂ ਜੁੜਿਆ ਧੁਖੇ ਮਾ ਕਰਨੇ ਕੁਝ ਵੀ ਨਹੀਂ ਹੋਵੇਗਾ ਕੁਝ ਵੀ ਨਹੀਂ ਹੋਵੇ ਇਸ ਵਾਸਤੇ ਇਹ ਬੁਨਿਆਦੀ ਨੁਕਤਾ ਮੈਂ ਤੁਹਾਡੇ ਸਾਹਮਣੇ ਰੱਖੋ ਫਿਰ ਬਾਅਦ ਵਿੱਚ ਹੋਰ ਵਿਚਾਰ ਜਪ ਕੇ ਮੈਂ ਕਰੀਏ ਅਗਰ ਕੋਈ ਵਿਧੀ ਵਿਧਾਨ ਪੁੱਛੇ ਤਾਂ ਦੋ ਨੁਕਤੇ ਪਹਿਲੇ ਮੈਂ ਇਹ ਵੀ ਤੁਹਾਡੇ ਸਾਹਮਣੇ ਰੱਖਦੇ ਆਂ ਪਹਿਲਾ ਨੁਕਤਾ ਤੇ ਕੋਈ ਵਿਧੀ ਵਿਧਾਨ ਨਹੀਂ ਹੈ ਨਹੀਂ ਹੈ ਫਿਰ ਮੈਂ ਅਰਜ਼ ਕਰਾਂ ਜੋ ਤੁਹਾਡੇ ਸਾਹਮਣੇ ਵਿਚਾਰ ਰੱਖਾਂਗਾ ਤਸ ਦੀ ਗੁਰਬਾਣੀ ਕਰੇਗੀ ਪੰਕਤੀ ਤੁਹਾਨੂੰ ਸੁਣਾਵਾਂ ਤਜ ਬਾਰਮ ਕਰਮ ਬਿਦਨੇ ਖੇਤ RAM ਨਾਮ ਲੈ ਹੀ ਬਿਦਨੇ ਖੇਤ ਕੋਈ ਬਿਦੀ ਨਹੀਂ ਬਿਦੀ ਨਹੀਂ શેਤ ਕੋਈ ਡਾਂਗ ਨਹੀਂ ਹੈ ਕੋਈ ਤਰੀਕਾ ਨਹੀਂ ਹੈ ਇਹ ਭਗਤ ਕਬੀਰ ਜੀ ਦੀ ਪੰਕਤੀ ਕਬੀਰ ਕਹਿੰਦੇ ਨੇ ਮੇਰੇ ਕੋਲ ਢਾਂਗ ਨਾ ਪੁੱਛੋ ਕਿਉਂਕਿ ਢਾਂਗ ਹੈ ਹੀ ਨਹੀਂ ਹੈ ਹੀ ਨਹੀਂ ਤੁਸੀਂ ਆਖੋਗੇ ਕਬੀਰ ਜੈਸਾ ਸੰਤ ਭਗਤ ਸਤਿਗੁਰ ਨੇ ਆਪਣੇ ਸੀਨੇ 'ਚ ਥਾਂ ਦਿੱਤੀ ਹੈ। ਭਗਤਾਂ ਦੇ ਚੋਂ ਪਹਿਲੇ ਰੱਖਿਆ। ਕੋਈ ਦਾ ਕੋਈ ਡੰਗ ਨਹੀਂ। ਵਿਦੀ ਨਿਸ਼ੇਧ ਕੋਈ ਵੀ ਦੀ ਨਹੀਂ। ਮੇਰੇ ਕੋਲ ਕੋਈ ਵੀ ਦੀ ਨਾ ਪੁੱਛੋ। ਦਰਸਲ ਨੁਕਤੇ ਮੈਂ ਤੁਹਾਡੇ ਸਾਹਮਣੇ ਰੱਖਾਂ। 36 ਪ੍ਰਕਾਰ ਦੇ ਭੋਜਨ ਦਾ ਪਰੋਸਿਆ ਥਾਲ ਕਿਸੇ ਦੇ ਅੱਗੋਂ ਰੱਖ ਲਈਏ ਤੇ ਅਗਲਾ ਇਹ ਆਖੇ ਢੰਗ ਦੱਸ ਉਹ ਖਾਣ ਦਾ ਕਿਵੇਂ ਖਾਈਏ ਤੇ ਇੱਕ ਗੱਲ ਸਪਸ਼ਟ ਹੋ ਗਈ ਇਹਨੂੰ ਭੁੱਖ ਨਹੀਂ ਲੱਗਦੀ ਭੁੱਖ ਨਹੀਂ ਕਦੇ ਭੁੱਖਾ ਢੰਗ ਪੁੱਛਦਾ ਕਦੇ ਭੁੱਖਾ ਤੌਰ ਤਰੀਕਾ ਪੁੱਛਦਾ ਠੰਡਾ ਪਾਣੀ ਦਾ ਗਲਾਸ ਕੋਲਡ ਡਰਿੰਕ ਸ਼ਰਬਤ ਕਿਸੇ ਦੇ ਅੱਗੋਂ ਰੱਖ ਲਈਏ ਤੇ ਅਗਲਾ ਆਖੇ ਪੀਣ ਦਾ ਜ਼ਰਾ ਢੰਗ ਵੀ ਦੱਸ ਦੋ ਤੋ ਗੱਲ ਸਾਫ਼ ਹੋ ਗਈ ਪਿਆਸ ਨਹੀਂ ਲੱਗੀ। ਐਸਾ ਕਦੀ ਢੰਗ ਪੁੱਛਦਾ ਹੈ। ਪਿਆਸ ਲੱਗਦੀ ਹੈ ਤੇ ਪਸ਼ੂ ਪਾਣੀ ਪੀਣ ਲੱਗ ਪੈਂਦੇ ਨੇ। ਭੁੱਖ ਲੱਗਦੀ ਹੈ ਤੇ ਉਹ ਵੀ ਖਾਣ ਲੱਗ ਪੈਂਦੇ ਆ। ਜੋ ਢੰਗ ਪਿਆ ਪੁੱਛ ਰਿਹਾ ਹੈ ਕਬੀਰ ਕਹਿੰਦੇ ਨੇ ਅਜੇ ਨਾਮ ਦੀ ਭੁੱਖ ਨਹੀਂ ਪੈਦਾ ਹੋਈ। ਅਜੇ ਪ੍ਰਮਾਤਮਾ ਦੀ ਪਿਆਸ ਨਹੀਂ ਪੈਦਾ। ਕਬੀਰ ਇਹ ਕਹਿ ਰਹੇ ਵਰਨਾ ਪਿਆਸਾ ਕਦੀ ਢੰਗ ਪੁੱਛਦਾ ਹੈ ਪਾਣੀ ਦਾ ਗਲਾਸ ਸਾਹਮਣੇ ਪਿਆ ਹੋਵੇ ਕਿਵੇਂ ਪੀ ਕਦੀ ਭੁੱਖਾ ਢੰਗ ਪੁੱਛਦਾ ਮੈਂ ਕਿਵੇਂ ਖਾਵਾਂ ਕੀ ਢੰਗ ਪੁੱਛਣ ਵਾਲੇ ਇਹਨਾਂ 'ਚ ਪਿਆਸ ਨਹੀਂ ਹੈ ਭੁੱਖ ਨਹੀਂ ਹੈ ਔਰ ਢੰਗ ਦਸਣ ਵਾਲੇ ਖਾਣਾ ਕਰਨੇ ਉਹਨਾਂ ਨੂੰ ਕੁਝ ਵੀ ਢੰਗ ਦਾ ਪਤਾ ਨਹੀਂ ਕਬੀਰ ਤੋਂ ਵੀ ਆਪਣੇ ਆਪ ਨੂੰ ਸਿਆਣਾ ਕਹੀ ਜਾਂਦੇ ਹੈ ਜਾ ਦੇ ਭਾਰਮ ਕਾ ਰਮ ਬੇਦਨੇ ਖੇਦ राम नाम ले ही ले गुरु प्रसाद जन कबीर राम करसने ਹੁਣ ਮੈਂ ਫਿਰ ਅਰਜ਼ ਕਰਾਂ ਫਿਰ ਵੀ ਇੱਕ ਡੰਗ ਹੈ ਤੁਸੀਂ ਆਖੋਗੇ ਆਪੇ ਮੈਂ ਖੰਡਨ ਕਰਦਾ ਪਿਆ ਕਬੀਰ ਦੀ ਬੋਲਾਂ ਨੂੰ ਲੈ ਕੇ ਪਰ ਹੁਣ ਮੰਡਨ ਕਰਦਾ ਇਹ ਵੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਲੈ ਕੇ ਧਿਆਨ ਨਾਲ ਸੁਣ ਕੋਈ ਟਾਂਗ ਨਹੀਂ ਹੈ ਅਗਰ ਕੋਈ ਸਾਮਣੇ ਪਰੋਸਿਆ ਹੋਇਆ ਥਾਲ ਪਿਆ ਤੇ ਢੰਗ ਪੁੱਛਦਾ ਹੈ ਖਾਣ ਦਾ ਇਹਨੂੰ ਭੁੱਖ ਨਹੀਂ ਹੈ ਢੰਗ ਪੁੱਛਦਾ ਹੈ ਪੀਣ ਦਾ ਇਹਨੂੰ ਪਿਆਸ ਨਹੀਂ ਕੋਈ ਢੰਗ ਨਹੀਂ ਹੈ ਪਿਆਸ ਹੋਣੀ ਚਾਹੀਦੀ ਹੈ ਕੋਈ ਢੰਗ ਨਹੀਂ ਹੈ ਭੁੱਖ ਹੋਣੀ ਚਾਹੀਦੀ ਹੈ ਨਾਮ ਜਪਣ ਦਾ ਜੋ ਢੰਗ ਪੁੱਛਦਾ ਹੈ ਅਜੇ ਨਾਮ ਜਪਣ ਦੀ ਤੜਪ ਨਹੀਂ ਹੈ ਅਜੇ ਖੇਚ ਨਹੀਂ ਹੈ ਅਜੇ ਪਿਆਸ ਨਹੀਂ ਹੈ ਅਜੇ ਭੁੱਖ ਨਹੀਂ ਪੈਦਾ ਲੱਗੇ ਸਾਚੇ ਨਾਮ ਕੀ ਲਾਗੇ ਭੁੱਖ ਅਜੇ ਕੋਈ ਨਹੀਂ ਅਜੇ ਨਹੀਂ ਹੈ ਟਾਂਈ ਜਗ੍ਹਾ ਜਗ੍ਹਾ ਤੇ ਡੰਗ ਪਿਆ ਪੁੱਛਦਾ ਮੈਂ ਫਿਰ ਅਰਜ਼ ਕਰਾਂ ਫਿਰ ਵੀ ਇੱਕ ਡੰਗ ਹੈ ਕਿ ਭੋਜਨ ਦੀ ਬੁਰਕੀ ਮੂੰਹ ਚ ਪਾਣੀ ਪੈਂਦੀ ਅੱਖਾਂ ਚ ਨਹੀਂ ਪਾਣੀ ਪੈਂ ਕੰਨਾਂ ਦੇ ਚ ਨਹੀਂ ਫਿਰ ਵੀ ਇੱਕ ਡੰਗ ਹੈ ਐਵੇਂ ਭੋਜਨ ਦੀ ਬੁਰਕੀ ਚੁੱਕ ਕੇ ਮੈਂ ਕੰਨਾਂ ਚ ਪਾਵਾਂ ਇਹਦੇ ਰਾਹੇ ਮੇਰੇ ਮੈਦੇ ਚ ਪ੍ਰਵੇਸ਼ ਨਹੀਂ ਕਰੇਗੇ ਇਹਦੇ ਨਾਲ ਮੇਰੀ ਭੁੱਖ ਨਹੀਂ ਮਿਟੇਗੀ ਮੈਂ ਅੱਖਾਂ ਚ ਪਾ ਲਵਾ ਉਹ ਦੇਤੇ ਨਮਕ ਮਰਛ ਹੋਵੇਗਾ ਖਾਂਡੇ ਤੇ ਪਾਣੀ ਆ ਜਾਏਗਾ ਕੰਦ ਖਰਾਬ ਹੋਣਗੇ ਮੈਂ ਨੱਕ ਦੇ ਚ ਪਾਵਾਂ ਤੇ ਨਿਛਾਣ ਗਿਆ ਇਹ ਦਵਾਰ ਨਹੀਂ ਹੈ ਫਿਰ ਵੀ ਇੱਕ ਡੰਗ ਹੈ ਕਿ ਭੋਜਨ ਦੇ ਬੁਰਕੇ ਮੂੰਹ ਚ ਪਾਣੀ ਪੈ ਮੂੰਹ ਦੇ ਰਾਹੇ ਅੰਦਰ ਜਾਏ ਕੋਈ ਟਾਂਗ ਨਹੀਂ ਹੈ ਪ੍ਰਭੂ ਦੇ ਨਾਮ ਜਪਣ ਦਾ ਫਿਰ ਵੀ ਇੱਕ ਢੰਗ ਹੈ ਕੀ ਢੰਗ ਹੈ ਧੰਗੁਰੂ ਨਾਨਕ ਦੇਵ ਜੀ ਮਹਾਰਾਜ ਸੋਹੀ ਰਾਗ ਦੇ ਜ ਦੱਸਦੇ ਨੇ ਰਸਨਾ ਨਾਮ ਜਪੋ ਤਬ ਮਥਿਏ ਇਨ ਬਿਦ ਅਮਰ ਜਪਾ ਜ਼ੁਬਾਨ ਨਾਲ ਜਪਣਾ ਔਰ ਕੀ ਹੈ ਕੋਈ ਅੱਖਾਂ ਨਾਲ ਫੜੀ ਜਪਣਾ ਨੱਕ ਨਾਲ ਥੋੜੀ ਜਪਣਾ ਕੰਨਾਂ ਨਾਲ ਥੋੜੀ ਜਪਣਾ ਤੇ ਸਾਰੇ ਇੰਦਰੇ ਦਿੱਤੇ ਨੇ ਪ੍ਰਭੂ ਨੇ ਜਪਣਾ ਤੇ ਜ਼ੁਬਾਨ ਨਾਲ ਰਸਨਾ ਨਾਮ ਜਪੋ ਤਬ ਮਥੀਏ ਇਨ ਵਿਦ ਅੰਮਰਤ ਪਾਵੇ ਇਸ ਵਿਧੀ ਨਾਲ ਅੰਮਰਤ ਦੀ ਪ੍ਰਾਪਤੀ ਹੋ ਜਾਏ ਹੁਣ ਮੈਂ ਅਰਜ਼ ਕਰਾਂ ਜ਼ਬਾਨ ਨਾਲ ਜਪਣਾ ਇੰਜ ਹੈ ਜਿਵੇਂ ਹੱਥਾਂ ਨਾਲ ਰੋਟੀ ਪਕਾਣਾ ਪਰ ਰੋਟੀ ਪਕਾਣਾ ਰੋਟੀ ਖਾਣਾ ਨਹੀਂ ਹੈ ਪਕਾਣ ਨਾਲ ਭੁੱਖ ਨਹੀਂ ਮਿਟੇਗੀ ਇਹ ਦੂਜਾ ਨੁਕਤਾ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ ਹਾਂ ਰੋਟੀ ਕਮਾਣ ਨਾਲ ਵੀ ਭੁੱਖ ਨਹੀਂ ਮਿਟੇਗੀ ਰੋਟੀ ਪਕਾਣ ਨਾਲ ਵੀ ਭੁੱਖ ਨਹੀਂ ਮਿਟੇਗੀ ਸਾਰਾ ਦਿਨ ਰਸੋਈ ਦੇ ਚ ਰਿਆ ਹੈ ਤੇ ਭੋਜਨ ਬਣਾਉਂਦਾ ਰਿਹਾ ਹੈ ਭੁੱਖ ਨਹੀਂ ਮਿਟੇਗੀ ਨਹੀਂ ਮਿਟੇਗੀ ਸਾਰਾ ਦਿਨ ਬਾਣੀ ਪੜਦਾ ਰਿਹਾ ਹੈ ਭੋਜਨ ਬਣਾਣਾ ਵਾਹਿਗੁਰੂ ਵਾਹਿਗੁਰੂ ਜ਼ਬਾਨ ਜਪਦੇ ਰਹੀਏ ਭੋਜਨ ਬਣਦਾ ਪਰ ਇਹਨੂੰ ਖਾਣਾ ਵੀ ਤੇ ਨਾ ਜੇ ਕੋ ਖਾਵੇ ਜੇ ਕੋ ਭੁਨਛੇ ਤਿਸ ਕਾ ਹੋਇ ਉਧਾਰ ਤੁਮੁ ਖਾਣ ਦਾ ਡੰਗ ਕੀ ਹੈ ਜਿਵੇਂ ਭੋਜਨ ਦੀ ਬੁਰਖੀ ਦਾ ਡੰਗ ਹੈ ਮੂੰਹ ਚ ਪਾਣੀ ਪੈ ਗੇ ਸੇਵੇਂ ਨਾਮ ਜਪਣ ਦਾ ਡੰਗ ਹੈ ਜ਼ਬਾਨ ਨੇ ਤੇ ਭਜਨ ਕਰਨਾ ਹੈ ਬਣਾਣਾ ਹੈ ਜਪਨੋ ਰਖ ਰਹਿਣਾ ਹੈ ਕੰਨਾਂ ਦੇ ਰਾਹੀਂ ਉਹ ਸ਼ਬਦ ਨੇ ਅੰਦਰ ਪ੍ਰਵੇਸ਼ ਕਰਨਾ ਅੱਖਾਂ ਦੇ ਰਾਹੀਂ ਨਹੀਂ ਮੂੰਹ ਦੇ ਰਾਹੀਂ ਵੀ ਨਹੀਂ नकदे राय ढंग है गावीए है, सुनिए है। मन रखी है ना रोटी कमाना कमा है पकाना औखा है खाना तो बड़ा सौख है सारे कर सकते आराम कमा है पकाना औखा है दूजी में अर्ज करा भजन ये आत्मा की खुराक है ਮੰਦੀ ਖੁਰਾਕ ਹੈ ਵੀ ਭੋਜਨ ਹੈ ਅਧਿਆਤਮਿਕ ਭੋਜਨ ਹੈ ਇਹ ਕਮਾਣਾ ਤੇ ਬੜਾ ਸੌਖ ਹੈ ਪਕਾਣਾ ਤੇ ਬੜਾ ਸੌਖ ਹੈ ਖਾਣਾ ਬੜਾ ਔਖਾ ਹੈ ਦੇਖੋ ਖਾਵੇ ਸਵਾਸ ਸਤਿਗੁਰੂ ਕਹਿੰਦੇ ਕੋਈ ਖਾਵੇ ਤੇ ਸਹੀ ਖਾਂਦੇ ਨਹੀਂ ਕੋਈ ਭੁੱਖੇ ਦੇ ਭੁੱਖੇ ਰਹਿ ਜਾਣਾ ਵਾਹਿਗੁਰੂ ਵਾਹਿਗੁਰੂ ਮੈਂ ਘੰਟਾ ਜਪਿਆ ਮੇਰੇ ਮਨ ਨੇ 1 ਮਿੰਟ ਵੀ ਨਹੀਂ ਸੁਣਿਆ ਭੁੱਖੇ ਦਾ ਬੁੱਖਾ ਰਹਿ ਜਾਵਾਂਗਾ ਕੁਝ ਵੀ ਨਹੀਂ ਕਾਣ ਨਾਲ ਤੇ ਭੁੱਖ ਨਹੀਂ ਮਿਟਦੀ ਸੌ ਰੋ ਦਿਨ ਆਰਾਮ ਆਰਾਮ ਰਟਦਾ ਰਿਹਾ ਯਕੀਨ ਜਾਣੋ ਸੋਗ ਸੰਤਾਪ ਦੇ ਚ ਰਹੇਗਾ ਕੋਈ ਆਨੰਦ ਨਹੀਂ ਕੋਈ ਖੇੜਾ ਨਹੀਂ ਇਹਨੇ ਭੋਜਨ ਬਣਾਇਆ ਹੈ ਥੱਕ ਜਾਏਗਾ ਰਾਮ ਰਾਮ ਜਪਦਿਆਂ ਥੱਕ ਜਾਏਗਾ ਵਾਹਿਗੁਰੂ ਵਾਹਿਗੁਰੂ ਕਰਦਿਆਂ ਥੱਕ ਜਾਏਗਾ ਇਹ ਵੀ ਮਰ ਔਰ ਥੱਕੇਵੇਂ ਦੇਖਣਾ ਟੁੱਟੇਵੇਂ ਦੇਖ ਥੱਕ ਗਏ ਇਤੇ ਛਕੇਵਾਂ ਲੈ ਜਾਣਾ ਚਾਹੀਦਾ ਸੀ ਲੈ ਸਕਦਾ ਸੀ ਜੇ ਭੋਜਨ ਛਕ ਲੈਂਦਾ ਤੇ ਤਾਜ਼ਗੀ ਆ ਜਾਣੀ ਸੀ ਭੁੱਖ ਮਿਟ ਜਾਣੀ ਸੀ ਥਕੇਵਾਂ ਲੈ ਜਾਣਾ ਸੀ ਪਕਾਣ ਦਾ ਵੀ ਥਕੇਵਾਂ ਲੈ ਜਾਣਾ ਸੀ ਜੇ ਕਿਧਰੇ ਇਹ ਛਕ ਲੈਂਦਾ ਸ਼ਬਦ ਦਾ ਛਕਣਾ ਕੀ ਹੈ ਦੇਖੋ ਖਾਵੇ ਦੇਖੋ ਪੁੰਚੇ ਜ਼ਬਾਨ ਨੇ ਭੋਜਨ ਬਣਾਇਆ ਵਾਹਿਗੁਰੂ ਵਾਹਿਗੁਰੂ ਇਹ ਭੋਜਨ ਤੇ ਬਣ ਗਿਆ ਇਹਦਾ ਛਕਣਾ ਹੀ ਔਖਾ ਹੈ ਮਨ ਸੁਣੇ ਤੇ ਮਨ ਤਾਂ ਹੀ ਸੁਣੇਗਾ ਜੇ ਮਨ ਚੁੱਪ ਕਰੇ ਜਿਹੜਾ ਪਹਿਲੇ ਹੀ ਬੋਲਦਾ ਪਿਆ ਤੇ ਸੁਣੇਗਾ ਕਿ ਉੱਚੀ ਉੱਚੀ ਬੋਲਣ ਵਾਲਾ ਕਿਸੇ ਦੀ ਗੱਲ ਸੁਣ ਨਹੀਂ ਸਕਦਾ ਕਿਸੇ ਦੀ ਗੱਲ ਸੁਣਨ ਵਾਸਤੇ ਚੁੱਪ ਕਰਨਾ ਪੈਂਦਾ ਆਮ ਤੁਸੀਂ ਸਾਰੇ ਸੈਣੇ ਬੈਠੇ ਕਿਸੇ ਨੂੰ ਸੁਣਨਾ ਹੈ ਤਾਂ ਚੁੱਪ ਕਰਨਾ ਪਏਗਾ ਮਨ ਨੇ ਸੁਣਨਾ ਹੈ ਤਾਂ ਮਨ ਨੂੰ ਖਾਮੋਸ਼ ਹੋਣਾ ਪਏਗਾ ਮਨ ਨੂੰ ਚੁੱਪ ਰੱਖਣਾ ਪਏਗਾ ਮਨ ਨੂੰ ਚੁੱਪ ਰੱਖਣਾਈ ਮਨ ਦੀ ਕਾਗਰਤ ਹੈ ਮਨ ਨੂੰ ਖਾਵੂਸ਼ ਰੱਖਣਾ ਹੀ ਮਨ ਦਾ ਪਵਿੱਤਰ ਹੋਣਾ ਹੈ ਮਨ ਚੁੱਪ ਨਹੀਂ ਕਰ ਸਕਦਾ ਉਹ ਕੀ ਨਹੀਂ ਕਰ ਸਕਦਾ بڑے ਲੰਬੇ ਸਮੇਂ ਤੋਂ ਇਹ ਗਲ پکڑਦੇ ਚਾਹੀ ਸੀ ਕਿ ਚੁੱਪ ਰਹਿ ਨਾਲੇ ਪ੍ਰਮਾਤਮਾ ਦੀ ਪ੍ਰਾਪਤੀ ਹੈ ਮਨ ਚੁੱਪ ਕਰੇ ਕੁਛਕ ਨੇ ਇਸ ਗਲ ਨੂੰ ਸਮਝਿਆ ਨਾ ਤੇ ਕੁਛਕ ਨੇ ਤਰੀਕਾ ਇਹ ਅਪਣਾਇਆ ਚਲੋ ਪਹਿਲੇ ਜ਼ਬਾਨ ਨਾਲ ਨਹੀਂ ਬੋਲਦੇ ਚੁੱਪ ਕਰ ਜਾਂਦੇ ਆ ਸ਼ਾਇਦ ਫਿਰ ਮਨ ਵੀ ਚੁੱਪ ਕਰ ਜਾਵੇ। ਤੋਂ ਉਹਨਾਂ ਨੂੰ ਆਖਿਆ ਗਿਆ ਮੌਨ। ਅਗਰ ਮੌਨ ਧਾਰਨ ਕਰਕੇ ਪ੍ਰਮਾਤਮਾ ਮਿਲਦਾ ਨਾ ਬੋਲਣ ਨਾਲ ਤਾਂ ਫਿਰ ਪ੍ਰਮਾਤਮਾ ਜ਼ਬਾਨ ਦੇਂਦਾ ਹੀ ਨਾ ਇਹ ਤੇ ਬੋਲਣ ਵਾਸਤੇ ਦਿੱਤੀ ਹੈ। ਜੋ ਕੁਝ ਦਿੱਤਾ ਹੈ ਵਰਤਣ ਵਾਸਤੇ ਦਿੱਤਾ ਹੈ। ਔਰ ਵਰਤੋਂ ਨਾ ਕਰੋ। ਯਕੀਨ ਜਾਣੋ ਕਮਜ਼ੋਰੀ ਆ ਜਾਏਗੀ। ਅੱਖਾਂ ਤੇ ਕੋਈ ਪੱਟੀ ਬੰਨ ਲਵੇ ਤਿੰਨ ਚਾਰ ਸਾਲ ਖੋਲੇ ਹੀ ਨਾ ਅੰਦਾ ਹੋ ਜਾਏਗਾ ਅਗਰ ਚਾਰ ਸਾਲ ਬਾਅਦ ਉਸਨੇ ਪੱਟੀ ਇੱਕ ਪਾਸੇ ਕੀਤੀ ਅੰਦਾ ਹੋਵੇਗਾ ਕਿਉਂਕਿ ਅੱਖਾਂ ਦੀ ਵਰਤੋਂ ਨਹੀਂ ਕੀਤੀ ਇਸਤੇਮਾਲ ਨਹੀਂ ਕੀਤਾ ਇਸੇ ਹੁਣ ਸੈਂਟਿਸਟ ਵੀ ਐਸਾ ਕਹਿਣ ਲੱਗ ਪਏ ਕੋਈ ਬੋਲੇ ਹੀ ਨਾ 2-4 ਸਾਲ ਯਕੀਨ ਜਾਨੋ ਬੋਲਣ ਦੀ ਸ਼ਕਤੀ ਗਵਾ ਛੱਡੇਗਾ ਮੈਂ 2-4 ਮੌਨੇ ਆਪਣੇ ਸਿੱਖ ਜਗਤ ਇਦੇਖਣ ਜਿਨ੍ਹਾਂ ਨਾਲ ਲਕਬ ਜੁੜੇ ਹੋਇਆ ਮੌਨੇ ਜੀ ਇੱਕ ਦੋ ਤੇ ਗੁਜ਼ਰ ਗਏ ਇੱਕ ਦੋ ਰਹਿ ਗਏ 12 ਸਾਲ ਬਾਅਦ ਮੌਨ ਖੋਲਿਆ ਆਵਾਜ਼ ਬਿਲਕੁਲ ਮਾਦੀਨ ਹੋ ਗਈ ਬਾਰੀਕ ਹੋ ਗਈ ਬੜਾ ਜ਼ੋਰ ਦਾ ਬੋਲਦਣ ਤਾਂ ਕਿਰੇ ਪੱਲੇ ਪੈਂਦਾ ਔਰ ਥੋੜੇ ਜਿਹਾ ਬੋਲ ਬੋਲਣ ਲੱਗਿਆਂ ਵੀ ਲੜਖੜਾ ਜਾਂਦੇ ਨੇ ਤਤਰਾ ਜਾਂਦੇ ਜ਼ਬਾਨ ਬੋਲਣ ਦੀ ਸ਼ਕਤੀ ਗਵਾ ਬਿਠੀ ਬੁਲੇ ਨੇ ਜਿਹੜਾ ਮਨੁੱਖ ਆਪਣੇ ਦਿਮਾਗ ਤੋਂ ਕੰਮ ਲਾਵੇ ਸੋਚ ਸ਼ਕਤੀ ਤੋਂ ਕੰਮ ਨਾ ਲਵੇ ਯਕੀਨ ਜਾਨੋ ਮੂੜ ਦਾ ਮੂੜ ਰਹਿ ਜਾਏਗਾ ਜਿਵੇਂ ਲੋਹਾ ਵਰਤਣ ਵਿੱਚ ਬਣਿਆ ਰਹੇ ਤੇ ਲੰਬੇ ਸਮੇਂ ਤੱਕ ਰਹਿੰਦਾ ਉਝ ਪਿਆ ਰਹੇ ਤੇ ਸੰਗਲ ਖਾ ਜਾਏਗਾ ਤੇ ਵੀ ਮਹਿਸ ਕਰਦੇ ਸਰੀਰ ਦੇ ਜਿਸ ਗਿਆਨ ਇੰਦਰੀ ਤੋਂ ਕੰਮ ਨਾ ਲਾਓ ਕਮਜ਼ੋਰ ਹੋ ਜਾਏਗਾ ਜਿਹੜੇ ਮਨੁੱਖ ਥੋੜਾ ਬਹੁਤ ਪੈਦਲ ਨਹੀਂ ਚੱਲਦੇ ਇਕ ਕਹੇ ਨ ਜਾਣੋ ਚੱਲਣ ਦੀ ਸ਼ਕਤੀ ਗਵਾ ਬੈਠਦੇ ਜਿਹੜੇ ਲੋਕ ਥੋੜਾ ਬਹੁਤ ਹੱਥਾਂ ਨਾਲ ਕੰਮ ਨਹੀਂ ਕਰਦੇ ਉਹਨਾਂ ਦੇ ਹੱਥ ਵੀ ਕਮਜ਼ੋਰ ਹੋ ਜਾਂਦੇ ਇਹ ਤੇ ਕੁਦਰਤ ਨੇ ਨਿਯਮ ਬਣਾਇਆ ਹੈ ਪ੍ਰਮਾਤਮਾ ਨੇ ਨਿਯਮ ਬਣਾਇਆ ਹੈ ਕੋਈ ਕਈਆਂ ਨੇ ਐਸਾ ਸਮਝਿਆ ਚਲੋ ਜ਼ੁਬਾਨ ਨਾਲ ਵੀ ਨਹੀਂ ਬੋਲਦੇ ਸ਼ਾਇਦ ਮਨ ਚੁੱਪ ਕਰ ਜਾਏ ਗੁਰੂ ਨਾਨਕ ਸਮਝਾਉਂਦੇ ਨਹੀਂ ਚੁੱਪ ਹੈ ਚੁੱਪ ਨਾ ਹੋਵੇ ਜਬਾਨ ਦੇ ਚੁੱਪ ਕਰਨ ਨਾਲ ਮਨ ਚੁੱਪ ਨਹੀਂ ਕਰੇਗਾ ਨਹੀਂ ਕਰੇ ਉਹਦਾ ਜ਼ਬਾਨ ਨਾਲ ਕੋਈ ਮਤਲਬ ਹੀ ਨਹੀਂ ਚੁੱਪੇ ਚੁੱਪ ਨਾ ਹੋਵੇ ਜੇ ਲਾਹ ਰਿਆਂ ਹਲ ਬਤਾਸ ਤੋ ਇਕਲੇ ਬਤਾਰ ਕਈ ਸਾਲਾਂ ਤੱਕ ਚੁੱਪ ਕਰ ਤਾਂ ਵੀ ਮਨ ਚੁੱਪ ਨਹੀਂ ਕਰੇਗਾ ਬੋਲਦਾ ਰਹੇ ਬੋਲਦਾ ਮਨ ਦਾ ਸੁਭਾਅ ਹੈ ਬੋਲਣਾ ਕਿza ਬੋਲਣਾ ਕਿਵੇਂ ਬੰਦ ਕਰੀਏ ਦਾ ਬੋਲਣ ਵਾਲੇ ਨੂੰ ਵਖਰਾ ਕਹਿੰਦੇ ਨੇ ਚਰਨ ਗਾਹੋਂ ਬਕੋਂ ਸੁਭ ਰਸਨਾ ਦੀਜੇ ਪ੍ਰਾਨ ਅਕੋਰ ਵਕਤੇ ਤੋਂ ਪੰਜਾਬੀ ਰੂਪ ਬਣਿਆ ਬਖਤਾ ਭਾਵੇਂ ਅੱਜ ਤੇ ਇਹਦੇ ਅਰਥ ਕੁਝ ਹੋਰ ਬਣ ਗਏ ਨੇ ਚਰਨ ਗਾਹੋਂ ਬਕੋਂ ਸੁਭ ਰਸਨਾ ਬਕੋਂ ਦੇ ਤੇ ਅਰਥ ਨੇ ਬੋਲਣਾ ਬੋਲਣਾ ਇਸ ਜ਼ਬਾਨ ਨਾਲ ਮੈਂ ਸੁਭ ਬਕਦਾ ਇੰਜ ਕਹਿ ਲਓ ਬਕੌ ਸਬਰਸਨਾ ਸ਼ਬਦ ਹੈ ਗੁਰੂ ਅਰਜਨ ਦੇਵ ਜੀ ਦਾ ਇਹਦੇ ਅਰਥ ਇਹ ਨਹੀਂ ਜੋ ਅਸੀਂ ਕਰਦੇ ਸ਼ਬਦਾਂ ਦੇ ਅਰਥ ਦੁਨੀਆ 'ਚ ਕੁਝ ਹੋਰ ਹੋ ਗਏ ਨੇ ਪਰ ਸ਼ਬਦ ਦੇ ਆਪਣੇ ਅਰਥ ਨੇ ਬੋਲਣਾ ਬੋਲਣ ਨੂੰ ਵਕਤਾ ਕਹਿੰਦੇ ਨੇ ਬੋਲਣ ਵਾਲੇ ਨੂੰ ਵਕਤਾ ਕਹਿੰਦੇ ਨੇ ਚਰਨ ਗਹ ਮੈਂ ਉਹਦੇ ਚਰਨ ਪਕੜਦਾ ਬਕੌ ਸਬਰਸਨਾ ਜ਼ਬਾਨ ਨਾਲ ਸ਼ਬਬੋਲਨਾ ਬਕੌਦੇ ਅਰਥ ਬੋਲਨਾ ਜ਼ਬਾਨ ਵਕਤਾ ਬਣੇ ਮਨ ਵਕਤਾ ਨਾ ਬਣੇ ਮਨ ਸਰੋਤਾ ਬਣੇ ਬਸ ਇਹ ਨਹੀਂ ਗੱਲ ਜ਼ਬਾਨ ਨੂੰ ਬੜੀ ਆਸਾਨੀ ਨਾਲ ਵਕਤਾ ਬਣਾ ਲੈਨੇ ਆ ਬਹੁਤ ਆਸਾਨੀ ਨਾਲ ਇਹ ਭੋਜਨ ਬੜੀ ਆਸਾਨੀ ਨਾਲ ਕਮਾਲ ਲੈਨੇ ਆ ਬਣਾ ਲੈਨੇ ਵਾਹਿਗੁਰੂ ਵਾਹਿਗੁਰੂ ਵਕਤਾ ਬਣ ਮਨ ਸਰੋਤਾ ਨਹੀਂ ਬਣਦਾ ਤੇ ਮਨ ਨਹੀਂ ਖਾਣਾ ਚੁੱਪ ਕਰੇ ਤੇ ਸ਼ਬਦ ਅੰਦਰ ਪ੍ਰਵੇਸ਼ ਕਰੇ ਕਿ ਚੁੱਪ ਨਹੀਂ ਕਰਦਾ ਮੈਂ ਇੱਕ ਸ਼ਹਿਰ ਦੇ ਇੱਕ ਸੱਜਣ ਨੇ ਅਰਦਾਸ ਕਰਾਈ ਕਿਧਰੇ ਦੋ ਚਾਰ ਮਹੀਨੇ ਚ ਉਸਨੇ ਪਾਠ ਕੀਤੇ ਉਹਨੇ 5000 ਸੁਗਮ ਨਹੀਂ ਸਭ ਦੇ ਅਰਦਾਸ ਕਰਾਈ ਭੋਗ ਪਵਾਇਆ ਅਰਦਾਸ ਕਰ ਮੇਰੇ ਕੋਲ ਕਿਸੇ ਨੇ ਪੁੱਛਿਆ ਬੜਾ ਮਹਾਨ ਮਨੁੱਖ ਹੈ 5000 ਆਪਾਰਸ਼ਕ ਮੰਨੇ ਸਾਬ ਦੇ ਕਰ ਚੁਭਿਆ ਮੈਂ ਕਿਹ ਚਿਹਰੇ ਦਿੱਤੇ ਛਾਪ ਤੇ ਇੱਕ ਪੰਕਤੀ ਦੀ ਵੀ ਕੋਈ ਨਹੀਂ ਇੱਕ ਪੰਕਤੀ ਦੀ ਵੀ ਕੋਈ ਨਹੀਂ ਕੀ ਹੋਇਆ 5000 ਕਿਥੇ ਇਹ ਰੋਟੀ ਬਣਾਉਂਦਾ ਤੇ ਰਿਆ ਰੋਟੀਆਂ ਦੇ ਢੇਰ ਲਾਏ ਨੇ ਇਸਨੇ ਖਾਦੀ ਕੋਈ ਨਹੀਂ ਸੈਂਕ ਮੈਂ ਫਿਰ ਅਰਜ਼ ਕਰਾਂ ਬਾਹਰ ਦੀ ਦੁਨੀਆ ਵਿੱਚ ਪਰ ਰੋਟੀ ਕਮਾਣਾ ਔਖੈ ਰੋਟੀ ਪਖਾਣਾ ਔਖੈ ਖਾਣਾ ਸੌਖੈ ਧਰਮ ਦੀ ਦੁਨੀਆ ਵਿੱਚ ਭੋਜਨ ਖਾਣਾ ਹੀ ਬੜਾ ਔਖ ਜੇ ਕੋ ਖਾਵੇ ਐਸਾ ਐਸਾ ਤੁਗੜ ਕਹਿੰਦੇ ਕੋਈ ਖਾਵੇ ਕੋਈ ਛਕੇ ਸਿਰਫ ਛਕ ਹੀ ਨਾ ਹਜ਼ਮ ਵੀ ਕਰੇ ਕਿਉਂਕਿ ਹੈ ਵੇਗizarre ਜਿਸ ਦਿਨ ਅੰਦਰ ਸ਼ਬਦ ਪ੍ਰਵੇਸ਼ ਕਰ ਗਿਆ ਨਾ ਮੰਦੀ ਦੁਨੀਆ ਬਦਲ ਜਾਏਗੀ ਘਬਰਾਹਟ ਵੀ ਹੋਵੇਗੀ ਕੁਝ ਭੈ ਵੀ ਜਾਗੇਗਾ ਇੱਕ ਹੀ ਹੋ ਗਿਆ ਐ ਨਾ ਪ੍ਰਕਾਸ਼ ਇੱਕੋ ਹੀ ਦਫਾ ਸ਼ਬਦ ਚੋਟ ਕਰੇ ਇੱਕੋ ਹੀ ਦਫਾ ਸੁਣੇ ਮਨ ਇੱਕ ਦਫਾ ਜੇ ਇੱਕ ਗੁਰ ਕੀ ਸਿੱਖ ਸੁਣੇ ਇੱਕ ਦਫਾ ਇਦਾਂ ਮਤਲਬ ਮੈਂ 100 ਦਫਾ ਵਾਹਿਗੁਰੂ ਵਾਹਿਗੁਰੂ ਆਖਿਆ ਮਨ ਇੱਕ ਦਫਾ ਵੀ ਪੂਰੀ ਇਕਾਗਰਤਾ ਨਾਲ ਨਹੀਂ ਸੁਣਦਾ ਕਿਉਂਕਿ ਇੱਕ ਦਫਾ ਸੁਣਾ ਹੈ 1000 ਦਫਾ ਇਸ ਵਾਸਤੇ ਬੋਲਣਾ ਹੈ ਵਾਹਿਗੁਰੂ ਵਾਹਿਗੁਰੂ ਕਿਦਰੇ ਮਨ ਇੱਕ ਦਫਾ ਸੁਣ ਲੜਾ ਜੇ ਇੱਕ ਗੁਰ ਕੀਰਤ ਸੁਖ ਸੁਣ। ਕਹਿੰਦਾ ਹਜ਼ਾਰ ਸੁਖਮੰਨੀ ਸਾਹਿਬ ਦੇ ਪਾਠ ਕਰ ਲੈਂਦੇ ਆ ਮਨ ਤੇ ਨਹੀਂ ਸੁਣਦਾ। ਕਿ ਸੁਣਦਾ। ਸੁਣਨ ਲੱਗਿਆ। ਮਨ ਪਹਿਲੇ ਚੁੱਪ ਕਰੇ। ਪਰ ਇਹ ਸਾਰੀ ਤਿਆਰੀ ਅੰਮ੍ਰਿਤ ਵੇਲੇ ਉੱਠ ਕੇ ਜਪ ਦੀ ਇਹ ਹੈ। ਇਹ ਵੀ ਮਹਿਲਸ ਕਰਦਾ। ਇਹ ਸਤ ਸੰਗ ਕਰਨਾ ਤੇ ਕਥਾ ਕੀਰਤਨ ਸੁਣਨਾ ਤੇ ਕਰਨਾ ਇਹ ਸਭ ਜਪ ਦੀ ਤਿਆਰੀ ਹੈ। ਕਈ ਸੱਜਣ ਤੇ ساری ਜ਼ਿੰਦਗੀ ਤਿਆਰੀ ਚ ਆਪਣਾ ਸਮਾਂ ਗਵਾ ਬੈਠਦੇ। ਪਾਈ ਗੁਰਦਾਸ ਉਹ ਨਾ ਬਾਰੇ ਕਹਿੰਦੇ ਨੇ ਪੂਛਤ ਹੈ ਪਥਕ ਤੇ ਮਾਰਗ ਨਾ ਧਰੇ ਭਗ ਪ੍ਰੀਤਮ ਕੇ ਦੇਸ ਕੈਸੇ ਬਾਤਨ ਸੇ ਜਾਈਏ। ਇਹ ਹੁਣ ਗੱਲਾਂ ਨਾਲ ਕਿਵੇਂ ਪਹੁੰਚੇ? ਕਿਵੇਂ ਪਹੁੰਚੇ? ਤੁਸੀਂ ਆਖੋਗੇ ਇੱਕ ਦਫਾ ਦੇ ਸੁਣਨ ਨਾਲ ਖੇਡ ਬਣ ਜਾਂਦੀ ਹੈ ਹਾਂ ਇੱਕ ਦਫਾ ਦਸ ਸਾਰੀ ਦੁਨੀਆ ਬਦਲ ਜਾਂਦੀ ਲੱਖਾਂ ਦਫਾ ਬੋਲਣ ਨਾਲ ਮੰਦੀ ਦੁਨੀਆ ਨਹੀਂ ਬਦਲੇਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੇ ਹੀ ਭੈਣ ਭਰਾਵਾਂ ਦਾ ਸਾਡੇ ਚੈਨਲ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ ਆਪਣੀ ਅੱਜ ਦੀ ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀ ਨਵੀਆਂ ਨਵੀਆਂ ਸੰਤ ਮਸਕੀਨ ਜੀ ਦੀਆਂ ਵੀਡੀਓਜ਼ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਵਾਹਿਗੁਰੂ ਜੀ ਸਾਰੇ ਹੀ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਬਖਸ਼ੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ